ਸ਼੍ਰੋਮਣੀ ਅਕਾਲੀ ਦਲ ਵੱਲੋਂ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ ਦੇ ਵਿੱਚ ਇੱਕ ਵੱਡੀ ਜਨ ਸੰਪਰਕ ਮਹਿਮਾ ਜਿਹੜੀ ਹੈ ਉਹ ਚਲਾਈ ਜਾ ਰਹੀ ਹੈ। ਇਸ ਮਹਿਮਾ ਤਹਿਤ ਜਿਹਦਾ ਨਾਂ ਰੱਖਿਆ ਗਿਆ ਪੰਜਾਬ ਬਚਾਓ ਸਰਦਾਰ ਸੁਖਬੀਰ ਸਿੰਘ ਬਾਦਲ ਲਿਆਓ। ਇਹਦੇ ਤਹਿਤ ਵਿਸਾਖੀ ਤੱਕ 40 ਰੈਲੀਆਂ ਪੰਜਾਬ ਦੇ ਵਕ ਵਕ ਵਿਧਾਨ ਸਭਾ ਹਲਕਿਆਂ ਦੇ ਵਿੱਚ ਕੀਤੀ ਜਾਣੀ। ਪਹਿਲੀ ਰੈਲੀ 17 ਫਰਵਰੀ ਨੂੰ ਕਾਦੀਆਂ ਤੋਂ ਸ਼ੁਰੂ ਹੋਏਗੀ। ਔਰ 3 ਮਾਰਚ ਤੱਕ 28 ਰੈਲੀਆਂ ਦਾ ਪ੍ਰੋਗਰਾਮ ਅੱਜ ਅਸੀਂ ਜਾਰੀ ਕਰ ਰਹੇ ਹਾਂ। 13 ਅਪ੍ਰੈਲ ਵਿਸਾਖੀ ਤੱਕ ਵਿਸਾਖੀ ਤੱਕ 40 ਰੈਲੀਆਂ ਦਾ ਕੰਮ ਵਕ ਵਕ ਹਲਕਿਆਂ ਵਿੱਚ ਮੁਕੰਮਲ ਕਰ ਲਿਆ ਜਾਏਗਾ। ਔਰ ਇਹਨਾਂ ਰੈਲੀਆਂ ਦੇ ਵਿੱਚ ਜਿਹੜੇ ਪੰਜਾਬ ਦੇ ਭਖਤੇ ਮਸਲੇ ਆ ਚਾਹੇ ਪੰਜਾਬ ਦੀ ਰਾਜਧਾਨੀ ਦਾ ਮਸਲਾ ਚਾਹੇ ਪੰਜਾਬ ਦੇ ਪਾਣੀਆਂ ਦਾ ਮਸਲਾ ਚਾਹੇ ਫੈਡਰਲਿਜ਼ਮ ਨੂੰ ਜਿਹੜਾ ਦੇਸ਼ ਦੇ ਵਿੱਚ ਵੱਡਾ ਖੋਰਾ ਲਾਇਆ ਜਾ ਰਿਹਾ ਉਹਦਾ ਮਹੱਤਵਪੂਰਨ ਮਸਲਾ ਚਾਹੇ ਕਿਸਾਨੀ ਦੇ ਉੱਤੇ ਜਿਹੜੇ ਵੱਡੇ ਖਤਰੇ ਦੇ ਬੱਦਲ ਐਸਿਡ ਦੇ ਮਡਰਾ ਰਹੇ ਆ ਉਹ ਵੱਡਾ ਕਿਸਾਨੀ ਦਾ ਇਸ਼ੂ ਹੈ ਚਾਹੇ ਦਲਿਤ ਭਰਾਵਾਂ ਦੇ ਸਾਡੇ ਮੁੱਦੇ ਨੇ ਚਾਹੇ ਪੰਥਕ ਸਾਡੀ ਵਿਚਾਰਧਾਰਾ ਔਰ ਨੌਜਵਾਨਾਂ ਦੇ ਬੇਰਜ਼ਗਾਰੀ ਦੇ ਮੁੱਦਿਆਂ ਦੇ ਨਾਲ ਨਾਲ ਜਿਹੜੀ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਕ腐ਪਸ਼ਨ ਚੱਲ ਰਹੀ ਹੈ ਜਿਹੜੀ ਲਾਲਸਨਸ ਪੰਜਾਬ ਦੇ ਵਿੱਚ ਫੈਲੀ ਹੋਈ ਹੈ ਜਿਹੜਾ ਸਿਸਟਮ ਗਵਰਨੈਂਸ ਦਾ ਪੰਜਾਬ ਦਾ ਪੈਰਾਲਾਈਜ਼ ਹੋ ਚੁੱਕਿਆ ਇਹਨਾਂ ਸਾਰਿਆਂ ਦਾ ਭਾਡਾ ਜਿਹੜਾ ਉਹ ਲੋਕਾਂ ਦੀ ਕਚਾਰੀ ਦੇ ਵਿੱਚ ਭੰਡਣ ਵਾਸਤੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਸਾਰੀ ਸੀਨੀਅਰ ਲੀਡਰਸ਼ਿਪ ਸਾਰੇ ਵਰਗਾਂ ਦੇ ਸਾਡੇ ਨਿਭਾਉਂਦੇ ਇਹਨਾਂ ਰੈਲੀਆਂ ਨੂੰ ਸੰਬੋਧਨ ਕਰਨਗੇ ਤੇ ਸਰਕਾਰ ਦੀ ਜਿਹੜੀ ਅਸਲੀਅਤ ਆ ਉਹਨੂੰ ਲੋਕਾਂ ਦੇ ਵਿੱਚ ਉਜਾਗਰ ਕਰਕੇ